ਆ ਮੈਂ ਹੁਣੇ ਪੜ੍ਹ ਰਿਹਾ ਸੀ ਅਕਾਲੀ ਨੇਤਾ ਦਾ ਨਾ ਉਹਦਾ ਤੇਜਾ ਸਿੰਘ ਸੁਤੰਤਰ ਦਾ ਅੱਜ ਦੇ ਅਖਬਾਰ ਤੇ। ਉਹਨਾਂ ਦੀ ਪਾਰਲੀਮੈਂਟ 'ਤੇ ਡੈਥ ਹੋਈ ਤੇ ਝੋਲੇ 'ਚੋਂ ਦੋ ਰੋਟੀਆਂ ਨਿਕਲੀਆਂ ਜਿਹੜੀਆਂ ਅਚਾਰ ਨਾਲ ਖਾਣ ਵਾਲੇ। ਅੱਜ ਲਾਲ ਬਹਾਦਰ ਸ਼ਾਸਤਰੀ ਦੀ ਗੱਲ ਕਰੀਏ, ਉਹ ਜਿਸ ਦਿਨ ਪ੍ਰਾਈਮ ਮਿਨਿਸਟਰ ਦੀ ਸਹੁੰ ਚੁੱਕਣ ਗਏ, ਉਹਨਾਂ ਦਾ ਕਾਲਰ ਫਟਿਆ ਹੋਇਆ ਸੀ। ਜਦ ਉਹਨਾਂ ਨੂੰ ਉਹ ਜੇਲ੍ਹ ਦੇ ਵਿੱਚ ਸੀ ਤਾਂ ਉਹਨਾਂ ਨੂੰ ਰੋਜ਼ਾਨਾ ਦੇ 30 ਰੁਪਏ ਮਿਲਦੇ ਸੀ। ਉਹਨਾਂ ਦੀ ਵਾਈਫ ਉਹਨਾਂ ਦੀ ਖਬਰ ਲੈਣ ਲਈ ਗਈ, ਮਿਲਣ ਗਈ, ਤਾਂ ਉਹ ਪੁੱਛ ਰਿਹਾ ਵੀ ਘਰ ਦਾ ਕੀ ਹਾਲ ਹੈ। ਉਹ ਕਹਿੰਦੀ ਜੀ 30 ਰੁਪਏ ਰੋਜ਼ ਦੇ ਮਿਲਦੇ ਨੇ, ਮੈਂ 25 ਖਰਚਾ ਆ ਜਾਂਦਾ, 5 ਬਚਾ ਲੈਂਦੀ ਹਾਂ। ਉਹਨੇ ਜੇਲ੍ਹ ਸੁਪਰਡੈਂਟ ਨੂੰ ਜੋ ਵੀ ਅਥਾਰਟੀ ਸੀ ਚਿੱਠੀ ਲਿਖੀ ਕਿ ਮੈਨੂੰ 25 ਦਿੱਤੇ ਜਾਣ, ਮੈਨੂੰ 30 ਦੀ ਲੋੜ ਨਹੀਂ ਹੈ। ਹੈਂ, ਤੇ ਉਹ ਘਰੇ ਦੁੱਧ ਪੀ ਰਹੀ ਆ 20 ਗ੍ਰਾਮ। ਉਹ ਕਹਿੰਦੇ ਵੀ ਤੂੰ ਦੁੱਧ 20 ਗ੍ਰਾਮ ਕਿਉਂ ਪੀਂਦੀ ਹੈ? ਕਹਿੰਦੀ ਪਤੀ ਨੇ ਕਿਹਾ ਵੀ ਤੇਰੀ ਸਿਹਤ ਕਮਜ਼ੋਰ ਹੋਈ ਹੈ, ਤੂੰ ਦੁੱਧ ਪੀਆ ਕਰ। ਉਧਰੋਂ ਘਰ ਦਾ ਬਜਟ ਅਲਾਓ ਨਹੀਂ ਕਰਦਾ, ਉਹ 20 ਗ੍ਰਾਮ ਦੁੱਧ ਪੀ ਰਹੀ ਹੈ। ਸਾਨੂੰ ਇਹੋ ਜਿਹੇ ਨੇਤਾ ਅੱਜ ਵੀ ਲਾਲ ਬਹਾਦਰ ਸ਼ਾਸਤਰੀ ਦੇ ਘਰੇ ਫੀਏਟ ਕਾਰ ਖੜੀ ਹੈ ਜਿਹਦੇ ਕਿਸ਼ਤਾਂ ਨਹੀਂ ਸੀ ਦੇ ਹੋਈਆਂ। ਤੇ ਅੱਜ ਦੇ ਨੇਤਾ ਜਹਾਜ਼ਾਂ 'ਚ ਤੁਰੇ ਫਿਰਦੇ ਨੇ, ਅੱਜ ਦੇ ਨੇਤਾ ਸਰਕਾਰ ਦੇ ਪੈਸੇ ਦੇ ਗੁਲਛੱਲੇ ਉਡਾਉਂਦੇ ਨੇ, ਅੱਜ ਦੇ ਨੇਤਾ ਕਿਵੇਂ ਸੂਟ ਬਦਲਦੇ ਨੇ ਤੁਹਾਨੂੰ ਪਤਾ ਹੈ। ਤੇ ਅੱਜ ਉਹ ਪ੍ਰਾਈਮ ਮਿਨਿਸਟਰ ਹੋ ਕੇ, ਹੈਂ ਜੀ, ਤੇ ਉਹ ਲੋਕ ਲੋਨ ਲੈਣ ਵਾਲੇ ਤੇ ਉਹ ਗੱਲਾਂ ਕਰ। ਮੇਰਾ ਮਤਲਬ ਅਸੀਂ ਅੱਜ ਕਿਸੇ ਨੂੰ ਵੀ ਅਸੀਂ ਪਾਰਟੀ ਦੇ, ਹਰ ਪਾਰਟੀ ਦੇ ਵਿੱਚ ਹੀ ਇਹੋ ਜਿਹਾ ਸਿਸਟਮ ਹੁੰਦਾ, ਪਰ ਅੱਜ ਨਿਗਾਰ ਜਿੰਨਾ ਆ ਗਿਆ ਪੋਲੀਟੀਕਲ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ। ਅੱਜ ਮੈਂ ਸਮਝਦਾ ਕਿ ਤੁਹਾਡਾ ਕਿਰਦਾਰ ਨਹੀਂ ਦੇਖਿਆ ਜਾਂਦਾ, ਕੰਮ, ਕੁਰਬਾਨੀ, ਸੀਨੀਅਰਟੀ, ਤਿੰਨ ਚੀਜ਼ਾਂ ਦੇਖਣੀਆਂ ਚਾਹੀਦੀਆਂ ਜੇ ਕਿਸੇ ਨੂੰ ਟਿਕਟ ਦਿੰਦੇ ਆ। ਤੇ ਕਿਸੇ ਦਾ ਕੋਈ ਤੁਹਾਡਾ ਨੇਤਾ ਚੁਣ ਕੇ ਆਵੇ, ਥੋੜੀ ਘਣੀ ਤਾਂ ਸੇਵਾ ਦੀ ਭਾਵਨਾ ਹੋਵੇ ਉਹਦੇ 'ਚ। ਤੇ ਅਸੀਂ ਤਾਂ ਹਾਲਤ ਇਹ ਆ ਸਾਰਿਆਂ ਦਾ, ਇਸ ਮੈਂ ਸਿਸਟਮ ਦੀ ਗੱਲ ਕਰ ਰਿਹਾ, ਇਹ ਤਾਂ ਜੇਬ ਦਾ ਭਾਰ ਦੇਖਦੇ ਆ ਵੀ ਗੱਡੀ ਕਿਹੜੀ 'ਚ ਉਤਰਿਆ ਹੈ, ਕਿੰਨੇ ਕਿੱਲਿਆਂ ਦਾ ਮਾਲਕ ਹੈ। ਉਹ 10% ਹੀ ਸਹੀ ਬੰਦਿਆਂ ਨੂੰ ਚੁਣ ਲਓ, ਜੇ 80 90 ਉਹ ਜਿਹੇ ਵੀ ਲੈਣੇ ਲੈ ਲਓ। ਹੁਣ ਕੋਈ ਬੰਦੇ ਆ 40 40 ਸਾਲ ਦੇ ਕੰਮ ਕਰਦੇ ਆ, ਉਦੋਂ ਉੱਤੇ ਆ ਕੇ ਦੂਸਰੇ ਬਹਿ ਜਾਂਦੇ ਆ, ਜਾਂ ਜਿਹੜੇ ਬਣ ਜਾਂਦੇ ਆ ਉਹ ਕਹਿੰਦੇ ਵੀ ਹੁਣ ਅਸੀਂ ਤਾਂ ਰਾਜੇ ਬਣ ਗਏ। ਉਹਨਾਂ ਦਾ ਪੁੱਤ ਲੜੂ ਉਦੋਂ ਬਾਅਦ, ਜਦੋਂ ਉਹ ਬੁੜੇ ਹੋ ਗਏ ਉਦੋਂ ਬਾਅਦ ਉਹਨਾਂ ਦਾ ਪੋਤਾ ਲੜੂ ਇਲੈਕਸ਼ਨ। ਇਹ ਤਾਂ ਜਗੀਰਾਂ ਬਣ ਗਈਆਂ। ਤੁਸੀਂ ਹੋਰ ਦੇਖੋ, ਕਿਸੇ ਵੀ ਪਾਰਟੀ ਦਾ ਕੋਈ ਵੀ ਨੇਤਾ ਜਦੋਂ ਪੇਪਰ ਫਾਈਲ ਕਰਦਾ ਨਾ, ਕਵਰਿੰਗ ਕੈਂਡੀਡੇਟ ਬਣਾਉਣਾ ਹੁੰਦਾ, ਕਵਰਿੰਗ ਉਹ ਵਾਈਫ ਜਾਂ ਬੇਟਾ ਬਣਦਾ, ਕਿਸੇ ਪਾਰਟੀ ਦਾ ਵਰਕਰ ਨਹੀਂ ਬਣਦਾ। ਵੀ ਜੇ ਤਿਲਕ ਕੇ ਟਿਕਟ ਵੀ ਵਰਕਰ ਨੂੰ ਚਲੀ ਗਈ, ਅਨਰਥ ਹੋ ਜੂ ਬਹੁਤ ਵੱਡਾ, ਧਰਤੀ ਉੱਪਰ ਥੱਲੇ ਆ ਜੂ ਜੇ ਵਰਕਰ ਨੂੰ ਟਿਕਟ, ਕਿਉਂਕਿ ਉਹਦੇ ਪੇਪਰਾਂ 'ਚ ਗਲਤੀ ਹੋਈ ਤਾਂ ਹੀ ਮਿਲੂ।
ਨਹੀਂ, ਇਹ ਤੁਸੀਂ ਇਹ ਜਿਹੜਾ ਟਾਰਗੇਟ ਕਰ ਰਹੇ ਹੋ ਕਿ ਰਵਨੀਤ ਸਿੰਘ ਬਿੱਟੂ ਨੂੰ ਕਰ ਰਹੇ ਹੋ?
ਮੈਂ ਤਾਂ ਓਵਰਆਲ ਕਰ ਮੈਂ ਤਾਂ ਤੁਹਾਨੂੰ ਇਹੀ ਗੱਲਾਂ ਕਰ ਰਿਹਾ ਬਈ ਇਹ ਜਿਹੜਾ ਕੁਛ ਹੈਗਾ ਬਈ ਸਾਡੇ ਸਿਸਟਮ ਦੀ ਗੱਲ ਕਰ ਰਿਹਾ ਮੈਂ। ਇਹ ਨਹੀਂ ਮੈਂ ਕਹਿ ਰਿਹਾ ਵੀ ਫਲਾਨੀ ਪਾਰਟੀ ਦੀ ਗੱਲ, ਸਾਰਾ ਸਿਸਟਮ ਹੀ ਹੈ ਐਸਾ ਹੋਇਆ ਪਿਆ। ਮੇਰਾ ਥੋੜ੍ਹਾ ਜਿਹਾ ਜੇ ਸੱਚਾਈ ਹੋਵੇ, ਥੋੜ੍ਹੀ ਜਿਹੀ ਪਾਰਦਰਸ਼ਤਾ ਹੋਵੇ, ਥੋੜ੍ਹਾ ਜਿਹਾ ਲੋਕਾਂ ਦੇ ਹਿੱਤਾਂ ਦੀ ਗੱਲ ਹੋਵੇ। ਹੁਣ ਅਸੀਂ ਕਹਿੰਦੇ ਆਹ ਵੀ ਤੈਨੂੰ ਫਰੀ, ਆਹ ਵੀ ਫਰੀ, ਅਸੀਂ 4 ਲੱਖ ਕਰੋੜ ਦੇ ਕਰਜ਼ੇ ਥੱਲੇ ਤੁਰੇ ਫਿਰਦੇ ਹਾਂ। ਯਾਰ ਅਸੀਂ ਨੌਜਵਾਨਾਂ ਨੂੰ ਆਹ ਹੱਥਾਂ ਨੂੰ ਕੰਮ ਦੇਈਏ। ਚੋਣਾਂ ਵੇਲੇ ਅਸੀਂ ਉਹ ਨਸ਼ੇ ਵੰਡਦੇ ਹਾਂ, ਜਿੱਦਣ MLA ਬਣ ਕੇ ਆ ਜਾਂਦੇ ਹਾਂ ਫਿਰ ਅਸੀਂ ਨਸ਼ਿਆਂ 'ਤੇ ਸੈਮੀਨਾਰ ਕਰਦੇ ਹਾਂ, ਫਿਰ ਸੈਮੀਨਾਰ 'ਚ ਬੋਲਦੇ ਹਾਂ ਜੀ ਨਸ਼ੇ ਬਹੁਤ ਮਾੜੀ ਗੱਲ ਆ, ਨਸ਼ਾ ਨਹੀਂ ਕਰਨਾ। ਐਂ ਨਹੀਂ ਪਤਾ ਵੀ ਪਹਿਲਾਂ ਤੇਰੇ ਹੀ ਟਰੱਕ ਉਤਰੇ ਸੀ, ਜਿਹੜਾ ਤੂੰ MLA ਬਣਿਆ ਜਾਂ ਕੌਂਸਲਰ ਬਣਿਆ, ਤੇਰੇ ਹੀ ਟਰੱਕ ਉਤਰੇ ਤਾਂ ਤੂੰ ਜਿੱਤਿਆ, ਹੁਣ ਤੂੰ ਨਸ਼ਿਆਂ 'ਤੇ ਸੈਮੀਨਾਰ ਕਰਦਾ।
ਕਿਹਦੀ ਗੱਲ ਹੋ ਰਹੀ ਹੈ ਇਹ?
ਜਦ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਸਿਸਟਮ ਦੀ ਗੱਲ ਕਰ ਰਿਹਾ, ਮੈਂ ਕਿਸੇ ਇੱਕ ਪਾਰਟੀ ਕਿਸੇ ਇੱਕ ਨੇਤਾ ਦੀ ਨਹੀਂ ਗੱਲ ਕਰ ਰਿਹਾ। ਤੇ ਇਹ ਸਾਡੇ ਸਿਸਟਮ ਬਣ ਗਿਆ। ਇਹ ਸਿਸਟਮ ਨੂੰ ਸੁਧਾਰਨ ਲਈ ਹੁਣ ਚੰਗੇ ਬੰਦੇ ਪਤਾ ਹੀ ਕਹਿੰਦੇ, ਉਹ ਕਹਿੰਦੇ ਯਾਰ ਅਸੀਂ ਤਾਂ ਕਾਸੇ ਜੋਗੇ ਨਹੀਂ ਇੱਥੇ, ਇਹ ਤਾਂ ਇਹਨਾਂ ਦਾ। ਪਰ ਮੈਂ ਸਮਝਦਾ ਅੱਛੇ ਲੋਕ ਵੀ ਅੱਗੇ ਆਉਣ ਤੇ ਲੋਕ ਇੱਕ ਇਹ ਵੀ ਮੈਂ ਕਹੂੰਗਾ ਇਹਨਾਂ ਦੇ ਉੱਤੋਂ ਦੀ ਦੋਸ਼ੀ ਕੌਣ ਆ? ਲੋਕ ਨੇ ਜਿਹੜੇ ਨਸ਼ੇ ਉਡੀਕਦੇ ਨੇ। 20 ਦਿਨਾਂ ਦੇ ਨਸ਼ੇ ਲੈ ਕੇ 5 ਸਾਲ ਲਈ ਗਹਿਣੇ ਰੱਖ ਦਿੰਦੇ ਹਾਂ ਅਸੀਂ ਆਪਦੇ ਆਪ ਨੂੰ, ਆਪਦੀ ਜ਼ਮੀਰ ਨੂੰ ਰੱਖਦੇ ਹਾਂ। ਪਹਿਲਾਂ ਭੁੱਲ ਗਏ ਭਗਤ ਸਿੰਘ ਹੋਣਾਂ ਦੀਆਂ ਕੁਰਬਾਨੀਆਂ ਨੂੰ, ਕਰਤਾਰ ਸਿੰਘ ਸਰਾਭੇ ਨੂੰ ਭੁੱਲ ਗਏ। ਉਹ ਯਾਰ ਉਹਨਾਂ ਨੇ ਇਸ ਲਈ ਕੁਰਬਾਨੀ ਦਿੱਤੀ ਸੀ ਵੀ ਤੁਸੀਂ ਅੱਧਾ ਕਿਲੋ ਡੋਡੇ ਲੈ ਕੇ ਵੋਟ ਪਾ ਦਿਓ, ਇਸ ਲਈ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ ਵੀ ਤੁਹਾਡੀ ਖੁਰਾਕ, ਸਾਡੀ ਜਿਹੜੀ ਤੁਹਾਨੂੰ ਵੋਟ ਲੈ ਕੇ ਦਿੰਦੇ ਆ, ਸੁਤੰਤਰਤਾ ਲੈ ਕੇ ਦਿੰਦੇ ਆ, ਤੁਸੀਂ ਇੱਕ ਸ਼ਰਾਬ ਦੀ ਬੋਤਲ ਲੈ ਕੇ ਵੋਟ ਪਾ ਦਿਓ।
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੀ ਹਾਂ ਨਸ਼ਾ ਪ੍ਰਮੋਟ ਕੀਤਾ ਜਾਂਦਾ, ਅੱਗੇ ਅੱਗੇ ਦਿੱਤਾ ਵੀ ਜਾਂਦਾ ਇਲੈਕਸ਼ਨਾਂ ਦੇ ਦੌਰਾਨ?
ਮੈਂ ਕਹਿੰਦਾ ਕਮਾਲ ਆ, ਮੈਂ 100% ਮੰਨਦਾ ਪੋਲੀਟੀਕਲ ਲੋਕਾਂ ਨੇ ਕੀਤਾ। ਹੋਰ ਦੱਸੋ 100%।
ਹੂੰ ਇਹ
ਤੁਸੀਂ ਛੱਡੋ, ਤੁਸੀਂ ਚੋਣਾਂ ਵੇਲੇ ਕਿੱਥੇ ਜਾਂਦੇ ਹੋ? ਤੁਸੀਂ ਵੀ ਇੱਥੇ ਹੁੰਦੇ ਹੋ ਯਾਰ, ਕਿਹੜਾ ਨਹੀਂ ਨਸ਼ੇ ਇੱਥੇ ਵੰਡਦਾ?
ਹੂੰ ਹੂੰ
ਨਸ਼ੇ ਵੰਡਦੇ ਆ ਉਹ ਜਿਹੜੇ 20 ਦਿਨਾਂ ਦੇ ਨਸ਼ੇ, ਫਿਰ ਅਸੀਂ ਲੈਂਦੇ ਹਾਂ ਹੱਥ ਜੋੜ ਕੇ। ਅਸੀਂ ਨੋਟ ਵੰਡਦੇ ਆ, ਇਕੱਲੇ ਨਸ਼ੇ ਨਹੀਂ ਵੰਡਦੇ, ਨੋਟ ਵੀ ਵੰਡਦੇ ਆ ਅਸੀਂ।
ਹੂੰ
ਜੇ ਅਸੀਂ ਉਹ 10 ਦਿਨਾਂ ਦੀ ਕੁਰਬਾਨੀ ਦੇ ਦਈਏ ਤੇ ਕਿਸੇ ਚੰਗੇ ਬੰਦਿਆਂ ਨੂੰ ਵੋਟਾਂ ਪਾ ਦਈਏ, ਚੰਗੀ ਸੋਚ ਨੂੰ, ਅਸੀਂ ਤਾਂ ਉਹ ਲੋਕ ਹਾਂ, ਸੰਤ ਸਿੰਘ ਸੇਖੋਂ ਦੀ ਜ਼ਮਾਨਤ ਜ਼ਬਤ ਕਰਾਉਂਦੇ ਹਾਂ, ਡਾਕਟਰ ਮਨਮੋਹਨ ਸਿੰਘ ਨੂੰ ਹਰਾਉਂਦੇ ਹਾਂ ਤੇ ਫੂਲਨ ਦੇਵੀ ਨੂੰ ਜਿਤਾਉਂਦੇ ਹਾਂ। ਇਹ ਸਾਡੇ ਦੇਸ਼ ਦਾ ਲੋਕਤੰਤਰ ਹੈ।
ਹੂੰ ਨਹੀਂ, ਤੁਸੀਂ ਇਹ ਗੱਲ ਆਖੀ ਹੈ, ਜਿਹੜੀ ਕਾਂਗਰਸ ਪਾਰਟੀ ਹੈ, ਰੂਲਿੰਗ ਪਾਰਟੀ ਜਿਹੜੀ ਹੈ, ਬਹੁਤ ਲੰਬੇ ਸਮੇਂ ਤੱਕ ਰਹੀ ਹੈ, ਕਿ ਕਾਂਗਰਸ ਪਾਰਟੀ ਨੇ ਵੀ ਇਸ ਤਰੀਕੇ ਨਾਲ ਕੀਤਾ ਹੈ?
ਨਹੀਂ, ਮੈਂ ਯਾਰ ਤੁਸੀਂ ਮੇਰੀ ਗੱਲ, ਤੁਸੀਂ ਇੱਕ ਪਾਰਟੀ ਨੂੰ ਨਾ ਟਾਰਗੇਟ ਕਰੋ।
ਹੂੰ
ਮੈਂ ਤੁਹਾਨੂੰ ਪਾਰਟੀ ਦਾ ਇੱਕ ਹੀਰਿਆਂ ਦੀ ਵੀ ਨਾਂ ਲਿਆ। ਮੈਂ ਡਾਕਟਰ ਮਨਮੋਹਨ ਸਿੰਘ ਨਾਲ ਮੈਂ ਸਾਰਾ ਦਿਨ ਰਿਹਾ, ਇੱਥੇ ਕਿਤੇ ਫੋਟੋ ਵੀ ਲੱਗੀ ਹੋਊਗੀ ਡਾਕਟਰ ਸਾਹਿਬ ਦੀ।
ਹੂੰ ਹੂੰ
ਡਾਕਟਰ ਮਨਮੋਹਨ ਸਿੰਘ ਇੱਕ ਉਹ ਬੰਦਾ ਤੁਹਾਨੂੰ ਸੁਣੋ, ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਸੀ 2002 'ਚ, ਉਹ ਆਏ, ਮੇਰੀ ਡਿਊਟੀ ਹੁੰਦੀ ਹੈ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਕਿ ਉਹਨੂੰ ਵੱਖ-ਵੱਖ ਜਿੱਥੇ ਸਮਾਗਮਾਂ ਲੈ ਕੇ ਜਾਣਾ।
ਹੂੰ
ਮੈਂ ਡਾਕਟਰ ਮਨਮੋਹਨ ਸਿੰਘ ਨੂੰ ਕਾਰ 'ਚ ਬਿਠਾਇਆ, ਲੈ ਕੇ ਗਿਆ। ਮੈਂ ਇੱਕ ਦੋਸਤ ਮਦਨ ਜੀ ਨੇ ਇੱਥੇ ਅਗਰ ਨਗਰ, ਉਹਨਾਂ ਦੇ ਘਰੇ ਬ੍ਰੰਚ ਕਰਾਇਆ।
ਹੂੰ
ਉਹ ਮੈਨੂੰ ਕਹਿੰਦੇ ਬਾਬਾ ਜੀ 2-3 ਪੂੜੀਆਂ ਖਾ ਲਈਆਂ, ਕਹਿੰਦੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਖਾਧੀਆਂ।
ਹੂੰ
ਤੇ ਪਰ ਕਹਿੰਦੇ ਬੜਾ ਉਹਨਾਂ ਨੇ, ਉਹ ਪਰਿਵਾਰ ਨੇ ਜਿਹੜੇ ਉਹਨਾਂ ਦੇ ਸਰਵੈਂਟ ਵਗੈਰਾ ਰੱਖੇ ਸੀ ਨਾ, ਕੁੱਕ ਵਗੈਰਾ, ਉਹਨਾਂ ਨੇ ਬਾਹਰ ਬਿਠਾਤੇ, ਲੇਡੀਜ਼ ਨੇ ਆਪ ਭੋਜਨ ਤਿਆਰ ਕੀਤਾ ਵੀ ਸਾਡੇ ਘਰੇ ਇੱਕ ਦੇਵਤਾ ਸਰੂਪ ਬੰਦਾ ਆ ਰਿਹਾ ਡਾਕਟਰ ਮਨਮੋਹਨ ਸਿੰਘ।
ਹੂੰ
ਤੇ ਜਦੋਂ ਅਸੀਂ ਸਾਰਾ ਦਿਨ ਮਲਕੀ ਦਾਖੇ ਦਾ ਫੰਕਸ਼ਨ ਸੀ ਦਾਖੇ ਦੇ ਵਿੱਚ, ਤੇ ਦਾਖੇ ਸਕੂਲ ਦੀ ਗਰਾਊਂਡ ਤੋਂ ਚੌਪਰ 'ਚ ਬੈਠ ਕੇ ਜਾਣ ਲੱਗੇ, ਉਹਨਾਂ ਨੇ ਬੜੀ ਕੀਮਤੀ ਸ਼ਾਲ ਦਿੱਤੀ। ਉੱਥੇ ਉਹਨਾਂ ਨੂੰ ਕੁਛ ਨਹੀਂ ਕਿਹਾ, ਨਾ ਨਹੀਂ ਕੀਤੀ, ਪਰ ਜਦੋਂ ਚੌਪਰ 'ਚ ਬੈਠਣ ਲੱਗੇ ਉਹ ਸ਼ਾਲ ਗੱਡੀ 'ਚੋਂ ਆਪ ਕੱਢੀ ਡਾਕਟਰ ਸਾਹਿਬ ਨੇ, ਉਹ ਡਰਾਈਵਰ ਦੇ ਉੱਤੇ ਦੇਤੀ ਜਿਹੜਾ ਗੱਡੀ ਦਾ ਸੀ।
ਹੂੰ ਹੂੰ
ਕਹਿੰਦਾ ਬੇਟਾ ਤਾਂ ਸਾਡੀ ਬਹੁਤ ਸੇਵਾ ਕੀਤੀ ਹੈ, ਤੇ ਡਾਕਟਰ ਸਾਹਿਬ ਚਲੇ ਗਏ। ਤੇ ਡਾਕਟਰ ਮਨਮੋਹਨ ਸਿੰਘ ਵਰਗੇ ਹੀਰੇ ਵੀ ਹੋਏ ਨੇ, ਲਾਲ ਬਹਾਦਰ ਸ਼ਾਸਤਰੀ ਵਰਗੇ ਹੋਏ ਨੇ।
ਹੂੰ
ਤੇ ਜਿੱਦਣ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਬਣਿਆ ਸੀ ਤੇ ਉਹਨੇ ਆਪਦਾ ਸਾਰਾ ਕੁਝ ਦਾਨ ਕਰਤਾ ਸੀ ਪਹਿਲਾਂ ਦੇਸ਼ ਦੇ ਹਿੱਤ।
ਹੂੰ
ਤੇ ਇਹ ਮੇਰਾ ਮਤਲਬ ਇਹ ਨਹੀਂ ਹੁੰਦਾ ਹਰ ਥਾਂ ਤੁਹਾਨੂੰ ਹਰ ਤਰ੍ਹਾਂ ਦੇ ਬੰਦੇ ਮਿਲਦੇ ਨੇ। ਮੈਂ ਤਾਂ ਗੱਲ ਕਰਦਾ ਅੱਜ ਦੇ ਸਿਸਟਮ ਦੀ, ਸਿਸਟਮ ਚਾਹੇ ਨਿਗਾਰ ਦੀ, ਕਿਉਂਕਿ ਅੱਜ ਇੱਕੋ ਹੀ ਦੌੜ ਲੱਗੀ ਹੈ, ਪੈਸਾ ਪੈਸਾ ਪੈਸਾ, ਤੇ ਵੋਟਾਂ ਕਿਵੇਂ ਲੈਣੀਆਂ, ਤੇ ਲੋਕ ਤਿਆਰ ਬੈਠੇ ਨੇ ਵੀ ਦਿੰਦਾ ਕੀ ਆ।
ਹੂੰ ਹੂੰ
ਉਹ ਕਹਿੰਦੇ ਤੈਂ 5 ਸਾਲ ਲੁੱਟਣਾ, ਅਸੀਂ ਤੇਤੋਂ ਲੈ ਲਏ। ਮਤਲਬ ਯਾਰ ਐਂ ਤਾਂ ਦਲੀਲਾਂ ਤਾਂ ਵਕੀਲ ਕਤਲ ਕੀਤਾ ਹੁੰਦਾ ਤੇ ਇੱਕ ਉਹ ਦੂਸਰਾ ਹੁੰਦਾ ਜਿਹੜਾ ਪ੍ਰਭਾਵਿਤ ਹੁੰਦਾ, ਤੇ ਵਕੀਲ ਤਾਂ ਦੋਨਾਂ ਦੇ ਬੋਲੀ ਜਾਂਦੇ ਹੁੰਦੇ ਆ।
ਹੂੰ
ਪਰ ਅਸਲੀ ਗੱਲ ਇਹ ਆ ਕਿ ਲੋਕਾਂ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਅਸੀਂ ਯਾਰ ਉਹਨਾਂ ਦੇਸ਼ ਭਗਤਾਂ ਨੂੰ ਯਾਦ ਕਰੀਏ, ਅਸੀਂ ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਹੋਣਾਂ ਨੂੰ ਯਾਦ ਕਰੀਏ, ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮੇ ਨੇ, ਸਾਡੀ ਖਾਤਰ ਚੁੰਮੇ ਨੇ, ਆਜ਼ਾਦੀ ਖਾਤਰ ਚੁੰਮੇ ਨੇ। ਸਾਡੀ ਸੋਚ ਕਿੱਧਰ ਨੂੰ ਜਾ ਰਹੀ ਹੈ, ਸਾਨੂੰ ਕੋਈ ਫਿਕਰ ਨਹੀਂ। ਅਸੀਂ ਅੱਜ ਯੂਥ ਵੀ ਸਾਡਾ, ਯੂਥ ਨੂੰ ਬਰਗਲਾ ਕੇ ਕਹਿ ਲਓ, ਕੁਛ ਕਹਿ ਲਓ, ਮੈਂ ਸਮਝਦਾ ਯਾਰ ਜੇ ਕਈ ਗੱਲਾਂ ਤੋਂ ਤਾਂ ਕਿੰਨੇ ਕਈ ਨੌਜਵਾਨ ਬੜੇ ਸਿਆਣੇ ਦੇਖਦੇ ਆ, ਤੇ ਯਾਰ ਇੱਕ ਪਾਸੇ ਯੂਥ ਐਂ ਟੋਲੀਆਂ ਬਣਾ ਕੇ ਅਸੀਂ ਪੋਲੀਟੀਕਲ ਲੋਕਾਂ ਦੇ ਮਗਰ ਤੁਰੇ ਫਿਰਦੇ ਤੇ ਡਾਂਗਾਂ ਚੱਕ ਕੇ ਜਾਂ ਹੋਰ ਚੱਕ ਕੇ ਅਸੀਂ ਕਿਹੜੇ ਕਿਹੜੇ ਕੰਮਾਂ 'ਚ ਪੈ ਗਏ ਅਸੀਂ।
ਹੂੰ ਹੂੰ ਹੂੰ
ਤੁਸੀਂ ਥੋੜ੍ਹਾ ਜਿਹਾ ਚੰਗੀ ਸੋਚ ਨਾਲ ਚੰਗਾ ਨੌਜਵਾਨ ਅੱਗੇ ਆਵੇ, ਵਧੀਆ ਲੋਕ ਹੋਣ, ਚੰਗੀ ਸੋਚ ਜਿਹਦੇ ਅੰਦਰ ਤਾਂ ਕੁਛ ਇਹ ਤਾਂ ਭਾਵਨਾ ਹੋਵੇ ਕਿ ਮੈਂ ਲੋਕਾਂ ਲਈ ਕੁਛ ਕਰਨਾ।
ਹੂੰ ਇਸ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਵੀ ਯੂਥ ਨੂੰ ਜਿਹੜਾ ਦੇ ਰਹੀ ਹੈ, ਅੱਗੇ ਪਹਿਲ ਦੇ ਰਹੀ ਹੈ ਵੀ ਯੂਥ ਅੱਗੇ ਆਵੇ, ਤੇ ਉਹਨਾਂ ਨੇ ਯੂਥ ਨੂੰ ਅੱਗੇ ਲਿਆਂਦਾ ਵੀ ਤੇ ਇੰਨੀਆਂ ਸੀਟਾਂ ਹਾਸਲ ਵੀ ਕੀਤੀਆਂ। ਕੀ ਲੱਗਦਾ ਨਹੀਂ ਕਿ ਪੰਜਾਬ ਦਾ ਥੋੜ੍ਹਾ ਬਹੁਤ ਹੋਇਆ?
ਨਹੀਂ ਇਕੱਲਾ ਯੂਥ ਨਹੀਂ, ਦੇਖੋ ਪਤਾ ਕੀ ਆ, ਜਿਵੇਂ ਲੋਕਾਂ ਨੂੰ ਇਹ ਸੀਗਾ ਅਕਾਲੀ ਦਲ ਨਾਲ ਵੀ ਲੋਕਾਂ ਦੇ ਉਲਾਂਭੇ ਸੀ ਤੇ ਕਾਂਗਰਸ ਨਾਲ ਸੀ, ਤੇ ਇਹ ਜਿਵੇਂ ਕੋਈ
ਹੂੰ
ਕੱਪੜੇ ਵਾਲਾ ਕੱਪੜਾ ਦਿਖਾਵੇ ਨਾ ਵੀ ਉਹ ਫਲਾਨਾ ਵੀ ਚੜ੍ਹ ਗਿਆ ਸੀ, ਸੂਟ ਜੀ ਸੁੰਗੜ ਗਿਆ ਸੀ ਜਾਂ ਉਹ ਹੋ ਗਿਆ ਸੀ, ਦੂਸਰੇ ਵੀ ਤੀਜਾ ਕੋਈ ਚਮਕਣਾ ਜਿਹਾ ਦਿਖਾਤਾ ਵੀ ਆਹ ਵਧੀਆ ਲੱਗਦਾ, ਪਰ ਇਹ ਇਹੋ ਜਿਹਾ ਚਮਕ ਪਈ ਇਹਨਾਂ ਦੀ ਸਾਰਿਆਂ ਦੇ ਲਸ਼ਕੋਰ ਮਾਰ ਗਿਆ। ਇਹ ਅੱਜ ਮੈਂ ਸਮਝਦਾ, ਦੇਖੋ ਤੁਸੀਂ ਜਿਹੜੀ ਜ਼ਮੀਨ ਹੈ ਉਹ ਕਿਸਾਨ ਦੀ ਮਾਂ, ਜ਼ਮੀਨ ਦੀ ਖਾਤਰ ਕਿਸਾਨ ਸਾਰਾ ਕੁਝ ਕਰਦਾ ਹੈ। ਤੇ ਅੱਜ ਜ਼ਮੀਨ 24,300 ਏਕੜ ਤਾਂ ਲੁਧਿਆਣੇ ਦੀ ਹੈ।
ਉਹ ਵੀ ਵਧਾ ਦਿੱਤੀ ਗਈ ਹੈ।
ਹਾਂ, ਚਲੋ ਹੋਰ 40,000 ਆ ਟੋਟਲ, 40,000 ਏਕੜ ਪੰਜਾਬ ਦੀ ਹੈ ਜੋ ਜਿੰਨਾ ਮੈਨੂੰ ਗਿਆਨ ਹੈ। ਤੇ ਅੱਜ ਅਸੀਂ ਉਹ ਜ਼ਮੀਨ, ਮੈਨੂੰ ਉਹ ਦੱਸੋ, 5000 4840 ਗਜ ਦਾ ਕਿੱਲਾ ਹੁੰਦਾ ਹੈ ਤੇ ਉਹਨੂੰ 1000 ਗਜ ਤੇ ਉਹਨੂੰ 200 ਗਜ ਦੇਣੀ ਤੇ ਉਹਨਾਂ ਨੂੰ 30,000 ਰੁਪਇਆ ਦੱਸਦੇ ਸ਼ਾਇਦ ਸਾਲ ਦਾ ਦੇਣਾ ਤੇ ਇਹ ਕਰਨਾ। ਯਾਰ ਅਸੀਂ ਕਿਸਾਨਾਂ ਨੂੰ ਕਿੱਧਰ ਨੂੰ ਤੁਰੇ ਜਾ ਰਹੇ ਹਾਂ? ਜੇ ਲਾਸ ਵੇਗਸ ਬਣਿਆ ਨਾ ਅਮਰੀਕਾ ਦੇ ਵਿੱਚ, ਉਹ ਪੱਥਰੀਲੀ ਧਰਤੀ ਤੇ ਆ। ਸਾਡੀ ਧਰਤੀ ਇਹੋ ਜਿਹੀ ਆ, ਮੇਰੇ ਕੋਲੇ ਥੋੜ੍ਹੀ ਜਿਹੀ ਜ਼ਮੀਨ ਆ, ਮੇਰਾ ਪਿੰਡ ਰਕਬਾ ਹੈ, ਮੇਰੇ ਅੰਜੀਰ ਵੀ ਖੜ੍ਹੀ ਆ। ਮੇਰਾ ਦੋਸਤ ਜੋਧਪੁਰ ਤੋਂ ਸੀ ਤੇ ਉਹ MSc agriculture ਸੀ, ਉਹਨਾਂ ਦੀ ਪਿੱਛੇ ਡੈਥ ਹੋ ਗਈ ਤੇ ਉਹ ਗਾਨਾ ਵਗੈਰਾ ਇੱਧਰ ਦੇਸ਼ਾਂ 'ਚ 12,000 ਏਕੜ ਦੀ ਖੇਤੀ ਕਰਦਾ ਸੀ। ਉਹ ਅੰਜੀਰ ਦੇ ਬੂਟੇ ਦੇ ਕੇ ਗਿਆ, ਮੇਰੇ ਅੰਜੀਰ ਖੜ੍ਹੀ ਹੈ। ਮੇਰਾ ਕਹਿਣ ਤੋਂ ਭਾਵ ਪੰਜਾਬ ਦੀ ਧਰਤੀ, ਇੱਥੇ ਆਵਾਕਾਡੂ ਕਿਹੜਾ 800 ਰੁਪਏ ਕਿਲੋ ਵਿਕਦਾ, ਉਹ ਵੀ ਪੈਦਾ ਹੋ ਸਕਦਾ, ਇੱਥੇ ਅੰਜੀਰ ਵੀ ਪੈਦਾ ਹੋ ਸਕਦੀ ਹੈ। ਇੱਥੇ ਕਹਿਣ ਤੋਂ ਵਧੀਆ ਤੋਂ ਵਧੀਆ ਫਰੂਟ, ਵਧੀਆ ਤੋਂ ਵਧੀਆ ਚੀਜ਼ ਅਸੀਂ ਪੈਦਾ ਕਰ ਸਕਦੇ ਹਾਂ। ਯਾਰ ਇਹ ਸਾਡੀ ਧਰਤੀ, ਸਾਡੀ ਮਾਂ ਤੇ ਇੰਨੀ ਕੀਮਤੀ, ਤੇ ਅਸੀਂ ਇੱਟਾਂ ਲਾ ਲਾ ਕੇ ਉੱਤੇ ਇੱਥੇ ਘਰ ਬਣਾ ਕੇ, ਮੈਨੂੰ ਇਉਂ ਦੱਸੋ ਕਦੋਂ ਲੋਕਾਂ ਨੇ ਸੜਕਾਂ ਤੇ ਆ ਕੇ ਕਿਹਾ ਵੀ ਸਾਨੂੰ ਘਰ ਚਾਹੀਦੇ ਆ ਤੇ ਸਰਕਾਰ ਛੇਤੀ ਜ਼ਮੀਨ ਲਵੇ ਤੇ ਸਾਨੂੰ ਘਰ ਦੇਵੇ? ਯਾਰ ਅੱਗੇ ਵੀ ਦਿੱਲੀ ਵਾਲਿਆਂ ਨੇ ਲੁੱਟਿਆ ਤੇ ਇਹ ਵੀ ਦਿੱਲੀਓਂ ਬੈਠੇ ਚਲਾ ਰਹੇ ਨੇ ਰਿਮੋਟ ਦੇ ਨਾਲ ਸਰਕਾਰ ਨੂੰ, ਤੇ ਉਹ ਲੋਕਾਂ ਦੀਆਂ ਜ਼ਮੀਨਾਂ ਤੇ ਕਿਸ ਪਾਸੇ ਨੂੰ ਜਾ ਰਹੇ ਆ?
ਲੇਕਿਨ ਉਹ ਲਾਲਚ ਵੀ ਨੂੰ ਦਿੱਤਾ ਜਾਂਦਾ ਨਾ ਵੀ ਇੰਨੇ ਕਰੋੜ ਰੁਪਇਆ ਬਣ ਜਾਣਾ ਉਹਨਾਂ ਦਾ।
ਮੇਰੀ ਗੱਲ ਤਾਂ ਸੁਣੋ, ਕਿੰਨੇ ਸਾਲਾਂ 'ਚ ਬਣ ਜਾਣਾ, ਕਦੋਂ ਬਣ ਜਾਣਾ, ਇਹ ਗੱਲਾਂ ਨੇ ਯਾਰ, ਹਵਾ ਦੀਆਂ ਗੱਲਾਂ ਨੇ। 10 ਸਾਲ ਦੀ ਤਾਂ ਮੈਂ ਹੀ ਗਾਰੰਟੀ ਦਿੰਦਾ। ਜਿਹੜਾ ਅੱਜ ਬੰਦਾ 70 ਸਾਲ ਦਾ, ਉਹਦੀ ਬੇਟੀ ਜਾਂ ਪੋਤੀ ਵਿਆਹੁਣ ਵਾਲੀ ਬੈਠੀ ਹੈ, ਹੈਂ, ਉਹਦੀ ਜ਼ਮੀਨ ਦਾ ਜਿਹਦਾ 2 ਕਰੋੜ ਮਿਲਦਾ ਸੀ, ਉਹ ਹੁਣ ਦੱਸੋ ਕਿਹਨੂੰ ਵੇਚੇ ਤੇ ਕੌਣ ਲਵੇਗਾ ਤੇ ਕਿਸ ਭਾਅ ਲਵੇਗਾ, ਇਹ ਦੱਸ ਦਿਓ। ਉਹ ਕਿੱਧਰ ਨੂੰ ਜਾਵੇ ਉਹ ਕਿਸਾਨ? ਕਿਸਾਨਾਂ ਨੂੰ ਹਜੇ ਵੀ ਕੁਲਫੀਆਂ ਜਿਹੀਆਂ ਦਿਖਾਈ ਜਾਂਦੇ ਆ, ਤੁਹਾਨੂੰ ਐਂ ਮਿਲ ਜੂ ਤੁਹਾਨੂੰ। ਉਹ ਸ਼ੋਰੂਮ ਕਿਤੇ ਬਣਨੇ ਖੇਡ ਪਈ ਆ। 40,000 ਕਰੋੜ ਦੱਸਦੇ ਨੇ ਕਿ ਉਹਦੇ ਲਈ ਡਿਵੈਲਪ ਕਰਨ ਲਈ ਚਾਹੀਦਾ। ਉਹਨਾਂ ਨੂੰ ਡਿਵੈਲਪ ਕਰਨਗੇ ਲੋਕ। ਲੋਕ ਲੈਣ ਵਾਲੇ ਕਿਤੇ ਤੰਜ਼ਾਨੀਆ ਤੋਂ ਆਉਣੇ ਆ? ਲੈਣ ਵਾਲੇ ਇੱਥੇ ਹੀ ਬੈਠੇ ਨੇ। ਕੌਣ ਲੈਣਗੇ? ਕਿੰਨੇ ਕੁ ਲੈਣਗੇ? ਉਹ ਜ਼ੀਰਕਪੁਰ ਬਥੇਰੇ ਫਲੈਟ ਖਾਲੀ ਪਏ ਨੇ, ਹੋਰ ਪਏ ਨੇ, ਇੱਥੇ ਬਥੇਰੇ ਪਏ ਨੇ ਹਜੇ।